ਅੱਜ ਪੰਜਾਬ ਦੀ ਹਾਲਤ ਇਹ ਹੈ ਕਿ ਅਗਰ ਕੋਈ ਬੰਦਾ ਬਿਮਾਰ ਪਿਆ, ਉਹ ਆਪਣਾ ਪਲਾਟ ਵੇਚ ਕੇ ਆਪਣਾ ਇਲਾਜ ਨਹੀਂ ਕਰਾ ਸਕਦਾ। ਪੰਜਾਬ ਦੇ ਕਲੋਨਾਈਜ਼ਰਾਂ ਨੇ ਫੈਸਲਾ ਕੀਤਾ ਕਿ ਸਰਕਾਰ ਦੇ ਦਰਬਾਰੇ ਬਹੁਤ ਗੇੜੇ ਲੱਗ ਚੁੱਕੇ ਨੇ, ਲਾਰਿਆਂ ਤੋਂ ਸਿਵਾ ਪੰਜਾਬ ਦੇ ਕਲੋਨਾਈਜ਼ਰ ਜਾਂ ਪ੍ਰਾਪਰਟੀ ਡੀਲਰਾਂ ਨੂੰ ਕੁਝ ਨਹੀਂ ਮਿਲਿਆ।
ਹਥੌੜਾ ਇਹਨਾਂ ਨੇ ਪ੍ਰਾਪਰਟੀ ਡੀਲਰਾਂ ਤੇ ਮਾਰਿਆ, ਐਨਓਸੀ ਬੰਦ, ਰਜਿਸਟਰੀ ਬੰਦ, ਤੇ ਗਰੀਬ ਲੋਕਾਂ ਨੂੰ ਸੌਗਾਤ ਕੀ ਦਿੱਤੀ ਕਿ ਉਹਨਾਂ ਦੇ ਬਿਜਲੀ ਮੀਟਰ ਵੀ ਬੰਦ।
ਬੋਲ ਰਿਹਾ। ਜਨਤਾ ਸਰਕਾਰ ਬਣਾਉਂਦੀ ਹੈ ਕਿਹਦੇ ਵਾਸਤੇ? ਜਨਤਾ ਲਈ। ਲੇਕਿਨ ਅਸੀਂ ਜਨਤਾ ਨੇ ਸਰਕਾਰ ਬਣਾਈ ਹੈ ਕਿਹਦੇ ਵਾਸਤੇ? ਮੰਤਰੀਆਂ ਲਈ।
Land dealer and colonizer association Punjab ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਵਿੱਚ ਕਿਸੇ ਵੱਲੋਂ ਹਾਈ ਕੋਰਟ ਪੀਆਈਐਲ ਲੱਗਣ ਤੋਂ ਬਾਅਦ ਸਰਕਾਰ ਦੁਆਰਾ ਰਜਿਸਟਰੀ ਅਤੇ ਐਨਓਸੀ ਬੰਦ ਕਰ ਦਿੱਤੀ ਗਈ ਹੈ। ਪ੍ਰਾਪਰਟੀ ਦਾ ਕੰਮ ਕਰਨ ਵਾਲੇ ਲੋਕ ਪਰੇਸ਼ਾਨ ਹੋਏ ਪਏ ਨੇ। ਸਰਕਾਰ ਫੌਰੀ ਤੌਰ ਤੇ ਸਮੇਂ ਦੀ ਕੀਮਤ ਨਾ ਸਮਝ ਕੇ ਪੰਜ ਮਹੀਨੇ ਬਾਅਦ ਇੱਕ ਪੋਰਟਲ ਲਗਾਇਆ, ਜਿਸ ਦੇ ਵਿੱਚ ਐਨਓਸੀ ਦੀ ਭਾਰੀ ਕੀਮਤ ਤੈਅ ਕਰ ਦਿੱਤੀ ਅਤੇ ਨਾਲ ਹੀ ਕੁਲੈਕਟਰ ਰੇਟਾਂ ਦੀ ਭਰਮਾਰ ਕਰ ਦਿੱਤੀ। ਅਤੇ ਇਹ ਉਹ ਸਰਕਾਰ ਸੀ ਜੋ ਜਨਤਾ ਨੇ ਬਣਾਈ ਹੈ ਤੇ ਜਨਤਾ ਨੂੰ ਭਾਰੀ ਕੀਮਤ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਹੋਰ ਕੀ ਕੀ ਆਖਿਆ ਗਿਆ, ਤੁਸੀਂ ਵੀ ਇੱਕ ਵਾਰ ਧਿਆਨ ਨਾਲ ਸੁਣ ਲਵੋ।
ਸ਼ੁਰੂ ਕਰਦਾ ਪਰਮਾਤਮਾ ਦੇ ਨਾਂ ਨਾਲ, ਜੋ ਬੜਾ ਮਿਹਰਬਾਨ, ਨਿਹਾਇਤ ਰਹਿਮ ਵਾਲਾ। ਅੱਜ ਦੀ ਪ੍ਰੈਸ ਕਾਨਫਰੰਸ 'ਚ ਮੌਜੂਦ ਸਾਰੇ ਹੀ ਪੱਤਰਕਾਰ ਭਰਾ, ਕਲੋਨ ਕਲੋਨੀ ਕਲੋਨਾਈਜ਼ਰ ਐਸੋਸੀਏਸ਼ਨ ਦੇ ਨਾਲ ਸੰਬੰਧਿਤ ਸਾਰੇ ਮੈਂਬਰ ਸਾਹਿਬਾਨ, ਪ੍ਰਾਪਰਟੀ ਡੀਲਰ ਸਾਹਿਬਾਨ, ਸੱਤ ਗਿਆਰਾਂ ਦੋ ਹਜ਼ਾਰ ਬਾਈ ਨੂੰ ਇੱਕ protest ਸ਼ਾਂਤੀਪੂਰਵਕ, ਜੋ ਸਾਨੂੰ ਦੇਸ਼ ਦੇ ਸੰਵਿਧਾਨ ਨੇ ਅਧਿਕਾਰ ਦਿੱਤਾ ਕਿ ਜੇ ਸਰਕਾਰ ਤੁਹਾਡੀ ਗੱਲ ਨਾ ਮੰਨੇ ਤਾਂ ਇਹ ਸਾਡੇ ਕੋਲ ਇੱਕ ਰਸਤਾ ਹੈ, ਜਿਸ ਨੂੰ ਅਪਣਾਉਂਦੇ ਹੋਏ protest ਤੇ ਬੰਦਾ ਉਦੋਂ ਹੀ ਜਾਂਦਾ ਜਦ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੁੰਦਾ। ਔਰ ਆਹ ਜਿਹੜਾ protest ਹੈ, ਇਹ ਇਕੱਲੇ ਕਲੋਨਾਈਜ਼ਰ ਜਾਂ ਪ੍ਰਾਪਰਟੀ ਡੀਲਰਸ ਦਾ ਨਹੀਂ ਹੈ, ਇਹ ਪੰਜਾਬ ਦੇ ਤੀਹ ਲੱਖ ਪਰਿਵਾਰ ਜਿਹੜੇ ਇਹਦੇ ਨਾਲ ਇਫੈਕਟ ਹੋਏ ਆ ਪਿਛਲੇ ਸੱਤ ਮਹੀਨਿਆਂ ਦੇ ਦੌਰਾਨ, ਉਹਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਆ। ਇਨਡਾਇਰੈਕਟਲੀ ਪੂਰੇ ਪੰਜਾਬ ਦਾ ਅੱਜ ਕੋਈ ਵੀ ਇਨਸਾਨ, ਜਦੋਂ ਦੀ ਸਰਕਾਰ ਬਣੀ ਹੈ, ਐਨ ਓ ਸੀ ਦੀ ਆੜ ਦੇ ਵਿੱਚ ਜੋ ਪੰਜਾਬ 'ਚ ਰਜਿਸਟਰੀਆਂ ਬੰਦ ਕੀਤੀਆਂ ਗਈਆਂ, ਉਹਦੇ ਕਾਰਨ ਅੱਜ ਤੱਕ ਸਰਕਾਰ ਦਾ ਸਿਸਟਮ ਐਨ ਓ ਸੀ ਦੇਣ ਵਾਸਤੇ ਜਾਰੀ ਨਹੀਂ ਹੈ, ਕੰਮ ਨਹੀਂ ਕਰ ਰਿਹਾ। ਅੱਜ ਹੋ ਗਿਆ ਹੋਵੇ ਤਾਂ ਪਤਾ ਨਹੀਂ ਹੈ, ਲੇਕਿਨ ਕੱਲ੍ਹ ਤੱਕ ਭਾਵੇਂ ਮੁੱਖ ਮੰਤਰੀ ਸਾਹਿਬ, ਭਾਵੇਂ ਮੰਤਰੀ ਸਾਹਿਬਾਨ ਹਰ ਹਫਤੇ ਹਫਤੇ ਦਾ ਟਾਈਮ ਦੇ ਕੇ ਕਹਿੰਦੇ ਰਹੇ ਆ ਕਿ ਐਨ ਓ ਸੀ ਜਾਰੀ ਹੋ ਰਹੀ ਹੈ, ਐਨ ਓ ਸੀ ਜਾਰੀ ਹੋ ਰਹੀ ਹੈ। ਸੱਤ ਕੁ ਮਹੀਨੇ ਹੋ ਗਏ ਪੰਜਾਬ ਦੇ ਲੋਕਾਂ ਨੂੰ ਇੰਤਜ਼ਾਰ ਕਰਦਿਆਂ ਨੂੰ। ਪੈਂਤੀ ਹਜ਼ਾਰ ਤੋਂ ਵੱਧ ਐਪਲੀਕੇਸ਼ਨਾਂ ਡਿਪੋਜ਼ਿਟ ਹੋ ਚੁੱਕੀਆਂ ਨੇ ਗਲਾਡਾ ਦੇ ਡਿਪਾਰਟਮੈਂਟ 'ਚ। ਅੱਜ ਤੱਕ ਇੱਕ ਵੀ ਬੰਦੇ ਨੂੰ ਐਨ ਓ ਸੀ ਨਹੀਂ ਮਿਲੀ। ਅਗਰ ਐਨ ਓ ਸੀ ਨਹੀਂ ਮਿਲੂਗੀ ਤਾਂ ਦੂਜੇ ਪਾਸੇ ਇਹਨਾਂ ਨੇ ਰਜਿਸਟਰੀ ਬੰਦ ਕਰਤੀ। ਸਮਝਦਾਰ ਸਰਕਾਰ, ਸਰਕਾਰਾਂ ਪਿਛਲੇ ਪਝੱਤਰ ਸਾਲ 'ਚ ਵੀ ਆਈਆਂ ਨੇ, ਜਿਨ੍ਹਾਂ ਨੂੰ ਭੰਡ ਭੰਡ ਕੇ ਸਰਕਾਰ ਬਣੀ ਆ। ਸ਼੍ਰੀ bhagwantmaan ਜੀ ਔਰ ਸ਼੍ਰੀ ਕੇਜਰੀ ਕੇਜਰੀਵਾਲ ਜੀ ਨੇ ਚੋਣ ਤੋਂ ਪਹਿਲਾਂ, ਪੰਜਾਬ ਦੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ ਕਿ ਇੱਕ ਐਸਾ ਨਿਜ਼ਾਮ ਲੈ ਕੇ ਆਵਾਂਗੇ ਕਿ ਲੋਕ ਪਝੱਤਰ ਸਾਲ ਦੇ ਨਿਜ਼ਾਮ ਨੂੰ ਭੁੱਲ ਜਾਣਗੇ, ਪਰ ਪੰਜਾਬ ਦੇ ਲੋਕ ਸਮਝ ਨਹੀਂ ਸਕੇ ਕਿ ਉਹ ਕੈਸਾ ਨਿਜ਼ਾਮ ਆਏਗਾ। ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਇਹਦੇ ਨਾਲੋਂ ਪਿਛਲਾ ਨਿਜ਼ਾਮ ਵਧੀਆ ਸੀ। ਅੱਜ ਪੰਜਾਬ ਦੀ ਹਾਲਤ ਇਹ ਹੈ ਕਿ ਅਗਰ ਕੋਈ ਬੰਦਾ ਬਿਮਾਰ ਪਿਆ, ਉਹ ਆਪਣਾ ਪਲਾਟ ਵੇਚ ਕੇ ਆਪਣਾ ਇਲਾਜ ਨਹੀਂ ਕਰਾ ਸਕਦਾ। ਅਗਰ ਕਿਸੇ ਨੇ ਬੇਟੇ ਬੇਟੀ ਦੀ ਸ਼ਾਦੀ ਕਰਨੀ ਆ, ਉਹ ਆਪਣਾ ਪਲਾਟ ਵੇਚ ਕੇ ਆਪਣੇ ਬੱਚੇ ਦੀ ਸ਼ਾਦੀ ਨਹੀਂ ਕਰ ਸਕਦਾ। ਅੱਜ ਪੰਜਾਬ ਦਾ ਹਰ ਇਨਸਾਨ ਅੰਧਕਾਰ ਦੇ ਵਿੱਚ ਫਸਿਆ ਹੋਇਆ ਪ੍ਰਾਪਰਟੀ ਨਾਲ ਸੰਬੰਧਿਤ। ਬਲਕਿ ਅੱਜ ਦੇਖਿਆ ਜਾਵੇ ਤਾਂ ਪੰਜਾਬ ਦੇ ਸਾਰੋ ਕਾਰ ਸਾਰੇ ਕਾਰੋਬਾਰ ਤਬਾਹੀ ਵਾਲੇ ਪਾਸੇ ਹੈ। ਜਿੱਥੇ ਪ੍ਰਧਾਨ ਜੀ ਨੇ ਦੱਸਿਆ ਕਿ ਇਹਨਾਂ ਨੇ ਗੱਲ ਸੱਥਾਂ 'ਚ ਬਹਿ ਕੇ ਲੋਕਾਂ ਨੂੰ ਨਾਲ ਲੈ ਕੇ ਫੈਸਲੇ ਕਰਨ ਦੀ ਕੀਤੀ ਸੀ, ਪਰ ਅੱਜ ਚੰਡੀਗੜ੍ਹ ਦੇ ਵਿੱਚ ਵੀ ਨਾ ਮੰਤਰੀ ਸਾਹਿਬਾਨ ਲੱਭ ਰਹੇ ਨੇ, ਨਾ ਮੁੱਖ ਮੰਤਰੀ ਸਾਹਿਬ ਲੱਭ ਰਹੇ ਨੇ। ਉਹ ਜਾਂ ਹਿਮਾਚਲ ਦੇ ਦੌਰੇ ਤੇ ਨੇ ਜਾਂ ਗੁਜਰਾਤ ਦੇ ਦੌਰੇ ਤੇ ਨੇ। ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਗੁਜਰਾਤ ਜਾਂ ਹਿਮਾਚਲ ਵਾਸਤੇ ਨਹੀਂ, ਪੰਜਾਬ ਦੇ ਲੋਕਾਂ ਨੂੰ ਨਿਆਂ ਦੇਣ ਵਾਸਤੇ ਬਣਾਇਆ ਸੀ। ਇਸ ਕਰਕੇ ਆਪਣੀਆਂ ਮੁੱਖ ਮੰਗਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਕਲੋਨਾਈਜ਼ਰਾਂ ਨੇ ਫੈਸਲਾ ਕੀਤਾ ਕਿ ਸਰਕਾਰ ਦੇ ਦਰਬਾਰੇ ਬਹੁਤ ਗੇੜੇ ਲੱਗ ਚੁੱਕੇ ਨੇ, ਲਾਰਿਆਂ ਤੋਂ ਸਿਵਾ ਪੰਜਾਬ ਦੇ ਕੋਲੋਨਾਈਜ਼ਰ ਜਾਂ ਪ੍ਰਾਪਰਟੀ ਡੀਲਰਾਂ ਨੂੰ ਕੁਝ ਨਹੀਂ ਮਿਲਿਆ। ਤੀਹ ਲੱਖ ਲੋਕ ਡਾਇਰੈਕਟਲੀ ਪੰਜਾਬ ਦੇ, ਰੋਜ਼ਗਾਰ ਤਾਂ ਸਰਕਾਰ ਨੇ ਕੀ ਦੇਣਾ ਸੀ, ਬੇਰੋਜ਼ਗਾਰ ਹੋ ਚੁੱਕੇ ਨੇ। ਅੱਜ ਹਰ ਇਨਸਾਨ ਟੈਨਸ਼ਨ ਦੇ ਵਿੱਚ ਹੈ। ਝਗੜੇ ਜਿਹੜੇ ਵੱਧਦੇ ਜਾ ਰਹੇ ਨੇ, ਕਲੋਨਾਈਜ਼ਰਾਂ ਨੇ ਜ਼ਮੀਨਾਂ ਖਰੀਦੀਆਂ ਹੋਈਆਂ, ਉਹਦੇ ਪੈਸੇ ਨਹੀਂ ਦਿੱਤੇ ਜਾ ਰਹੇ ਕਿਉਂਕਿ ਪ੍ਰਾਪਰਟੀਆਂ ਵਿਕ ਨਹੀਂ ਰਹੀਆਂ।
ਰਜਿਸਟਰੀਆਂ ਹੋ ਨਹੀਂ ਰਹੀਆਂ। ਸਰਕਾਰ ਦਾ ਮਾਲੀਆ ਜ਼ੀਰੋ ਤੇ ਆਇਆ ਹੋਇਆ। ਜਿਹੜਾ ਇਹ ਝੂਠ ਬੋਲੀ ਜਾਂਦੇ ਆ ਕਿ ਪਹਿਲਾਂ ਨਾਲੋਂ ਮਾਲੀਆ ਵੱਧ ਗਿਆ, ਜੇ ਪਹਿਲਾਂ ਨਾਲੋਂ ਮਾਲੀਆ ਵਧਿਆ ਹੁੰਦਾ ਤਾਂ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਛੇ ਮਹੀਨੇ ਸਰਕਾਰ ਨੇ ਉਧਾਰ ਦਾ ਫੜਿਆ, ਪੰਜਾਬ ਤੇ ਕਰਜ਼ਾ ਹੋਰ ਚੜਾਇਆ, ਉਹ ਕਰਜ਼ਾ ਲੈਣ ਦੀ ਲੋੜ ਨਹੀਂ ਸੀ ਪੈਣੀ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਡੀ ਸਲਾਹ ਹੈ ਕਿ ਜਲਦੀ ਤੋਂ ਜਲਦੀ, ਜਦ ਤੱਕ ਤੁਹਾਡਾ ਸਿਸਟਮ ਅੱਗੇ ਨਵਾਂ ਲਾਗੂ ਨਹੀਂ ਹੁੰਦਾ, ਪੁਰਾਣੇ ਸਿਸਟਮ ਨੂੰ ਐਜ਼ it is ਕੀਤਾ ਜਾਵੇ। ਦੋ ਹਜ਼ਾਰ ਬਾਈ ਤੱਕ ਦੀਆਂ ਕਲੋਨੀਆਂ ਨੂੰ ਜਿਵੇਂ ਅਠਾਰਾਂ ਵਾਲੀ ਪਾਲਿਸੀ ਸੀ, ਉਹਦੇ ਆਧਾਰ ਤੇ ਰੈਗੂਲਰ ਕਰਕੇ ਇਮੀਡੀਏਟਲੀ ਜੇ ਤੁਸੀਂ ਐਨ ਓ ਸੀ ਲਾਣੀ ਹੋਈ ਆ ਤਾਂ ਪੰਜਾਹ ਗਜ ਤੇ ਪੰਜਾਹ ਰੁਪਏ ਗਜ, ਸੌ ਗਜ ਤੇ ਸੌ ਰੁਪਏ ਗਜ। ਆ ਜਿਹੜਾ ਲੁੱਟ ਦਾ ਕੰਮ ਪੰਜਾਬ 'ਚ ਤੁਸੀਂ ਫੜਿਆ, ਇਹਨੂੰ ਬੰਦ ਕੀਤਾ ਜਾਵੇ। ਇਸ ਕਰਕੇ ਜਾਇਜ਼ ਮੰਗਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਪੰਜਾਬ ਦੇ ਲੋਕਾਂ ਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ ਸੱਤ ਮਾਰਚ, ਸੱਤ ਨਵੰਬਰ ਦੋ ਹਜ਼ਾਰ ਬਾਈ ਨੂੰ ਇੱਕ ਵਿਸ਼ਾਲ ਧਰਨਾ ਲੁਧਿਆਣਾ ਅੰਮ੍ਰਿਤਸਰ ਰੋਡ ਤੇ tollplaza ਤੇ ਲਗਾਇਆ ਜਾ ਰਿਹਾ। ਤੇ ਸਾਡੀ ਸਾਰੇ ਪੱਤਰਕਾਰ ਭਾਈਚਾਰੇ ਨੂੰ ਵੀ, ਕਿਉਂਕਿ ਇਹ ਸਾਡੀ ਨਹੀਂ ਪੂਰੇ ਪੰਜਾਬ ਦੀ ਆਵਾਜ਼ ਹੈ, ਇਹ ਬੇਨਤੀ ਹੈ ਕਿ ਤੁਸੀਂ ਵੀ ਇਹ 'ਚ ਸ਼ਾਮਲ ਹੋ, ਕਿਉਂਕਿ ਹਰ ਬੰਦਾ ਜਿਹੜਾ ਪੰਜਾਬ 'ਚ ਰਹਿਣ ਵਾਲਾ ਪੰਜਾਬ ਨੂੰ ਪਿਆਰ ਕਰਦਾ, ਉਹਦੇ ਨਾਲ ਸੰਬੰਧਿਤ ਇਹ ਮੰਗਾਂ ਨੇ। ਇਸ ਕਰਕੇ ਤੁਹਾਡਾ ਵੀ ਸਹਿਯੋਗ ਜ਼ਰੂਰੀ ਹੈ। ਤੇ ਸਾਰਿਆਂ ਨੂੰ ਅਪੀਲ ਹੈ ਕਿ ਪੰਜਾਬ ਪੱਧਰੀ ਇਸ ਅਪੀਲ ਨੂੰ ਤੁਸੀਂ ਲੈ ਕੇ ਜਾਓ ਤਾਂ ਕਿ ਪੰਜਾਬ ਜਿਹੜਾ ਦੁਬਾਰਾ ਖੁਸ਼ਹਾਲ ਪੰਜਾਬ ਬਣਾਇਆ ਜਾ ਸਕੇ। ਧੰਨਵਾਦ।
ਹੁਣ ਮੈਂ ਇੱਕ ਗੱਲ ਸਿਰਫ ਕੋਲੋਨਾਈਜ਼ਰ ਤੇ ਪਲਾਟ ਹੋਲਡਰਾਂ ਜਾਂ ਡੀਲਰਾਂ ਦੀ ਨਹੀਂ ਹੈ। ਅੱਜ ਅਗਰ ਅਸੀਂ ਦੇਖੀਏ ਕਿ ਇਨਸਾਨੀਅਤ ਦੀ ਮੁੱਢਲੀ ਜ਼ਰੂਰਤ ਕੀ ਹੈ, ਰੋਟੀ, ਕੱਪੜਾ, ਮਕਾਨ, ਇਹ ਬੇਸਿਕ ਨਾਰਾ। ਤੇ ਮਕਾਨ ਹਰ ਮੰਚ ਤੇ ਇਹ ਪੁੱਛਦਾ ਮੈਂ ਕਿ ਪਿੰਡਾਂ ਵਾਸਤੇ ਕੀ ਸਰਕਾਰ ਨੇ ਅੱਜ ਤੱਕ ਕੋਈ ਆਵਾਸ ਯੋਜਨਾ ਬਣਾਈ ਹੈ? ਕੀ ਪਿੰਡਾਂ 'ਚ ਛੋਟੇ ਕਸਬਿਆਂ ਵਿੱਚ ਸਾਡੇ ਬੱਚੇ ਜੰਮਦੇ, ਭਰਾ ਵੀਰ ਹਰੇਕ ਨੂੰ ਘਰ ਦੀ ਜ਼ਰੂਰਤ ਪਈ ਹੈ, ਕੀ ਸਰਕਾਰ ਨੇ ਉੱਥੇ ਤੁਹਾਨੂੰ ਕੋਈ ਪਲਾਟ ਕੱਟ ਕੇ ਦਿੱਤਾ? ਜੇ ਸਾਡੇ ਮਾਤਾ ਪਿਤਾ ਨੇ ਜਾਂ ਸਾਡੇ ਭਰਾਵਾਂ ਨੇ ਜਾਂ ਅਸੀਂ ਆਪਣੇ ਦਮ ਦੇ ਉੱਤੇ ਕਿਤੇ ਪੰਜ ਮਰਲੇ, ਦਸ ਮਰਲੇ, ਵੀਹ ਮਰਲੇ ਦਾ ਪਲਾਟ ਲਿਆ ਤਾਂ ਟੋਟਲ ਆਪਣੀ ਮਿਹਨਤ ਔਰ ਆਪਣੇ ਤਰੀਕੇ ਦੇ ਨਾਲ ਲਿਆ। ਇਹ ਜਿਹੜੇ ਕੋਲੋਨਾਈਜ਼ਰ ਜਿਨ੍ਹਾਂ ਦੀ ਅੱਜ ਅਸੀਂ ਗੱਲ ਕਰਦੇ ਹਾਂ, ਇਹ ਉਹ ਛੋਟੇ ਵਪਾਰੀ ਨੇ ਇਸ ਕਾਰੋਬਾਰ ਦੇ ਵਿੱਚ, ਇਹਨਾਂ ਨੇ ਉਹ ਪਲਾਟ ਸਾਨੂੰ ਮੁਹੱਈਆ ਕਰਾਏ ਨੇ ਜੋ ਸਰਕਾਰ ਨਹੀਂ ਕਰਾ ਪਾਈ। ਜੇ ਇਹ ਲੋਕ ਨਾ ਹੁੰਦੇ ਤਾਂ ਅੱਜ ਕੀ ਪਿੰਡਾਂ ਦੇ ਵਿੱਚ ਜਾਂ ਛੋਟੇ ਕਸਬਿਆਂ ਵਿੱਚ ਸਾਡੇ ਘਰ ਬਣੇ ਹੁੰਦੇ? ਕਿੱਦਾਂ ਇੱਕ ਆਮ ਇਨਸਾਨ ਕਿੱਥੇ ਜਾ ਕੇ ਪਲਾਟ ਲਏਗਾ? ਜਦ ਪਲਾਟ ਹੈ ਹੀ ਨਹੀਂ ਤਾਂ ਲਏਗਾ ਕਿੱਥੇ? ਜੇ ਅਸੀਂ ਸੱਤਰ ਸਾਲ ਤੋਂ ਦੇਖੀਏ, ਪਰਿਵਾਰ ਦੇ ਚਾਰ ਬੱਚੇ ਹੋ ਗਏ, ਚਾਰ ਦੇ ਅੱਗੇ ਚੌਦਾਂ ਹੋ ਗਏ, ਇੱਕ ਬੈੱਡਰੂਮ ਤਾਂ ਚਾਹੀਦਾ ਸਾਨੂੰ। ਇਹਨਾਂ ਲੋਕਾਂ ਨੂੰ ਤਾਂ ਇਨਾਮ ਦੇਣਾ ਚਾਹੀਦਾ ਸਰਕਾਰ ਨੂੰ, ਇਹਨਾਂ ਨੂੰ ਲਾਇਸੈਂਸ ਦੇ ਕੇ ਇਹਨਾਂ ਨੂੰ ਆਥੋਰਾਈਜ਼ ਬਣਾਉਣਾ ਚਾਹੀਦਾ। ਤੇ ਅਨਧਿਕਾਰਤ ਕਲੋਨੀਆਂ ਕਿਵੇਂ?
ਆਪਣੀ ਕਨਸਟੀਟਿਊਸ਼ਨ 'ਚ ਧਿਆਨ ਨਾਲ ਪੜ੍ਹੋ, ਜੇ ਸਾਡੇ 'ਚ ਕੋਈ ਵਕੀਲ ਹੋਣ ਉਹ ਵੀ ਇਸ ਚੀਜ਼ ਨੂੰ ਜਾਣਦੇ ਨੇ ਕਿ ਤੁਸੀਂ ਆਪਣੀ ਪ੍ਰਾਪਰਟੀ ਖਰੀਦਣ ਦੇ ਵੇਚਣ ਦੇ ਲਈ ਤੁਹਾਨੂੰ ਕੋਈ ਐਨਓਸੀ ਦੀ ਜ਼ਰੂਰਤ ਨਹੀਂ ਹੈ। ਤੁਹਾਡੀ ਕਾਰ ਹੈ, ਤੁਸੀਂ ਮੈਨੂੰ ਵੇਚਣੀ, ਅਗਰ ਤੁਸੀਂ ਉਹਦੀ ਇੰਸ਼ੋਰੈਂਸ ਨਹੀਂ ਵੀ ਕਰਾਈ ਤਾਂ ਸਰਕਾਰ ਉਸ ਕਾਰ ਨੂੰ ਵੇਚਣ ਤੋਂ ਨਹੀਂ ਰੋਕ ਸਕਦੀ। ਖਰੀਦਦਾਰ ਜ਼ਿੰਮੇਵਾਰੀ ਲੈਂਦਾ ਕਿ ਜਦੋਂ ਮੈਂ ਚਲਾਉਂਗਾ ਮੈਂ ਇੰਸ਼ੋਰੈਂਸ ਦੇ ਦੂੰਗਾ। ਇਸੇ ਤਰ੍ਹਾਂ ਕੋਈ ਪਲਾਟ ਅਗਰ ਕਿਸੇ ਜ਼ਿਮੀਂਦਾਰ ਨੇ ਅੱਗੇ ਵੇਚ ਦਿੱਤਾ, ਉਹਨੇ ਅੱਗੇ ਵੇਚ ਦਿੱਤਾ, ਉਹਨੂੰ ਵੇਚਣ ਤੇ ਐਨਓਸੀ ਮੰਗਣਾ ਹੀ ਇੱਕ ਸਾਡੇ ਮੁੱਢਲੇ ਹੱਕਾਂ ਦੇ ਉੱਤੇ ਡਾਕਾ ਹੈ। ਇਹ ਸਾਡੇ ਸਾਨੂੰ ਇੱਕ ਗੁਲਾਮੀ ਦੀ ਤਰਫ ਲੈ ਜਾਏਗਾ। ਤੁਸੀਂ ਆਪਣੀ ਪ੍ਰਾਈਵੇਟ ਪ੍ਰਾਪਰਟੀ ਜਿਹਦੇ 'ਚ ਸਰਕਾਰ ਐਨਓਸੀ ਕਿੱਥੋਂ ਲਈ ਜਾਂਦੀ ਹੈ? ਜੇ ਤੁਸੀਂ ਬੈਂਕ ਤੋਂ ਲੋਨ ਲਿਆ ਹੋਵੇ ਜਾਂ ਤੁਹਾਨੂੰ ਪੁੱਡਾ ਗਲਾਡਾ ਜਾਂ ਕਿਤੇ ਪਲਾਟ ਅਲਾਟ ਕੀਤੇ ਹੋਣ, ਤੁਹਾਡੇ ਪੈਸੇ ਬਕਾਇਆ ਪਏ ਹੋਣ, ਤਾਂ ਐਨਓਸੀ ਜ਼ਰੂਰਤ ਹੁੰਦੀ। ਭਾਈ ਇਹਦਾ ਕੋਈ ਅਸੀਂ ਕਾਰ ਲੋਨ ਤੇ ਲਈ ਹੈ, ਭਈ ਉੱਥੋਂ ਆਪਣੇ ਫਾਈਨੈਂਸਰ ਤੋਂ ਲਿਆ ਐਨਓਸੀ ਬੈਂਕ ਤੋਂ, ਤਾਂ ਤੇਰੀ ਕਾਰ ਟਰਾਂਸਫਰ ਹੋਣੀ ਹੈ। ਤੁਹਾਡਾ ਆਪਣੀ ਪ੍ਰਾਪਰਟੀ, ਜਿਵੇਂ ਸਾਡੇ ਮੰਗੜ ਸਾਹਿਬ ਨੇ ਦੱਸਿਆ, ਸਾਡੇ ਬਾਬਿਆਂ ਪੜਦਾਦਿਆਂ ਦੀ, ਜੱਦੀ ਪੁਸ਼ਤਾਂ ਦੀ, ਜ਼ਿਮੀਂਦਾਰ ਨੇ ਆਪਣੀ ਮਰਜ਼ੀ, ਕੱਲ੍ਹ ਨੂੰ ਜ਼ਿਮੀਂਦਾਰ ਦੇ ਉੱਤੇ ਲਾ ਦੂਗੇ ਕਿ ਜ਼ਿਮੀਂਦਾਰ ਜ਼ਮੀਨ ਵੇਚ ਹੀ ਨਹੀਂ ਸਕਦਾ। ਘਰ ਬੰਦਾ ਕੈਂਸਰ ਨਾਲ ਪੀੜਤ ਹੈ, ਉਹਦੀ ਜਾ ਕੇ ਡਾਕਟਰ ਤੋਂ ਦਵਾਈ ਲਵਾਉਣ ਲਈ ਅਸੀਂ ਲੱਖ ਰੁਪਏ ਦਾ ਟੀਕਾ ਲਵਾਉਣਾ, ਅਸੀਂ ਪਹਿਲਾਂ ਪਲਾਟ ਦੀ ਐਨਓਸੀ ਲੈਣ ਜਾਵਾਂਗੇ। ਇਹ ਸੰਵਿਧਾਨ ਕਨਸਟੀਟਿਊਸ਼ਨ ਆਫ ਇੰਡੀਆ ਦੇ ਵਿੱਚ ਬੜਾ ਲਿਖਿਆ, ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਤੁਹਾਨੂੰ ਅਧਿਕਾਰ ਹੈ, ਤੁਸੀਂ ਜਿਹਨੂੰ ਮਰਜ਼ੀ ਵੇਚੋ। ਕੱਲ੍ਹ ਨੂੰ ਤੁਹਾਨੂੰ ਕਹੋਗੇ ਤੂੰ ਇੱਕ ਪੁੱਤ ਨੂੰ ਦੇਣੀ ਹੈ ਪਿਓ ਨੇ, ਤਾਂ ਵੀ ਐਨਓਸੀ ਲਿਆ ਬਈ। ਤੋ ਇਸ ਕਰਕੇ ਜਾਗੋ ਪੰਜਾਬ ਵਾਸੀਓ, ਮੈਂ media ਨੂੰ ਨਹੀਂ ਐਡਰੈਸ ਕਰ ਰਿਹਾ, ਤੁਹਾਡੇ ਕੈਮਰੇ, ਤੁਹਾਡਾ ਜਿਹੜਾ ਵੀ ਅਦਾਰਾ ਹੈ, ਇੱਕ ਅੱਖਾਂ ਤੇ ਮੂੰਹ ਹੈਗਾ ਪੰਜਾਬ ਦੇ ਲੋਕਾਂ ਲਈ। ਤਾਂ ਮੈਂ ਇੱਕ ਪੰਜਾਬ ਦੇ ਸਮੂਹ ਪੰਜਾਬੀਆਂ ਨੂੰ ਇਹ ਗੱਲ ਕਹਿ ਰਿਹਾ ਕਿ ਇੱਕ ਕਹਾਵਤ ਹੈ ਕਿ ਚੋਰ ਨੂੰ ਜਦੋਂ ਗਲੀ 'ਚ ਵੜੇ ਤਾਂ ਉੱਥੇ ਰੋਕ ਲਓ, ਘਰ ਸੇਫ ਰਹੂਗਾ। ਤੋ ਇਹ ਤੁਹਾਡੇ ਤੇ ਡਾਕੇ ਪੈ ਰਹੇ ਨੇ। ਇਹ ਪਲਾਟਸ ਕੋਈ ਇਲੀਗਲ ਨਹੀਂ ਹੈ, ਇਹਨੂੰ ਤੁਸੀਂ ਚਿੱਠੀ ਕੱਢ ਕੇ ਇਲੀਗਲ ਕਰ ਦਿੰਦੇ ਹੋ। ਇਹਦੀਆਂ ਰਜਿਸਟਰੀਆਂ ਬਕਾਇਦਾ ਹੋਈਆਂ, ਇਹਦਾ ਤੁਸੀਂ ਸਟੈਂਪ ਡਿਊਟੀਆਂ ਲਈਆਂ। ਸਿਰਫ ਤੇ ਸਿਰਫ ਇੱਕ ਮਕਸਦ ਹੈ ਲੋਕਾਂ ਨੂੰ ਲੁੱਟਣ ਦਾ ਸਰਕਾਰ ਦੇ ਰਾਹੀਂ। ਤੇ ਜੋ ਇਹਨਾਂ ਨੇ ਕਿਹਾ ਕਿ ਅੱਜ ਨਵੀਂ ਸਰਕਾਰ ਨੇ ਵੀ ਬਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਸੱਤਾਂ ਮਹੀਨਿਆਂ 'ਚ, ਬਾਰਾਂ ਪਲੱਸ ਤਿੰਨ ਤਿੰਨ ਲੱਖ ਕਰੋੜ ਪਹਿਲਾਂ ਆਇਆ ਤੇ ਚਾਰ ਲੱਖ ਕਰੋੜ ਹੋ ਗਿਆ। ਇਹ ਬੜਾ ਸੌਖਾ ਜਿਹਾ ਲੱਗਦਾ ਲੱਖ ਕਰੋੜ, ਯਾਰ ਤੁਸੀਂ ਗੀਟੀਆਂ ਵੀ ਇੱਕ ਲੱਖ ਇਕੱਠੀਆਂ ਕਰਨ ਜਾਓ ਤਾਂ ਪਤਾ ਲੱਗ ਜਾਂਦਾ ਇੱਕ ਲੱਖ ਕੀ ਹੁੰਦਾ। ਇਹ ਕਰਜ਼ਾ ਸਾਡੇ ਪੰਜਾਬੀਆਂ ਦੇ ਹਰ ਜੰਮਣ ਵਾਲੇ ਬੱਚੇ ਤੇ ਕਈ ਕਈ ਲੱਖ ਚੜਿਆ ਵਾ। ਇਹ ਨਾ ਕੋਈ ਸਰਕਾਰ ਨੇ ਕਰਜ਼ਾ ਲਿਆ, ਕਰਜ਼ਾ ਲੈ ਕੇ ਬੜੀਆਂ ਬੜੀਆਂ ਗੱਡੀਆਂ 'ਚ ਮਜ਼ੇ ਇਹ ਕਰ ਗਏ, ਉਹ ਕਰਜ਼ੇ ਦੀ ਭੁਗਤਾਨ ਸਾਡੇ ਨਿਆਣਿਆਂ ਨੇ ਕਰਨੀ, ਹਲੇ ਜਿਹੜੇ ਜੰਮਣੇ ਨੇ, ਕਈ ਸਾਲ ਹੁੰਦੀ ਰਹਿਣੀ ਆ। ਸਾਨੂੰ ਗਿਰਵੀ ਰੱਖ ਦਿੱਤਾ ਅਗਲੇ ਚਾਲੀ ਚਾਲੀ ਸਾਲ ਦੇ ਲਈ, ਸੜਕ ਬਣਾ ਦਿੱਤੀ ਚਾਲੀ ਚਾਲੀ ਸਾਲ ਦਾ ਲਿਖ ਕੇ ਦਿੱਤਾ, ਇਹਨਾਂ ਤੋਂ ਟੋਲ ਲਈ ਜਾਈਏ, ਕਮਿਸ਼ਨ ਆਪ ਖਾ ਗਏ। ਤੋ ਇਸ ਕਰਕੇ ਪੰਜਾਬੀਓ ਸੁਚੇਤ ਹੋ ਜਾਓ। ਜਿੰਨੇ ਵੀ ਰੋਸ ਧਰਨੇ ਲੱਗਦੇ ਆ, ਕਿਆ ਉਹ ਬੇਰੁਜ਼ਗਾਰ ਪੜ੍ਹੇ ਲਿਖੇ ਨੌਜਵਾਨ, ਕਿਆ ਉਹ ਟੀਚਰ, ਕੱਚੇ ਮੁਲਾਜ਼ਮ, ਭਾਈ ਇਹਨੂੰ ਆਪਣੀ ਆਪਣੀ ਲੜਾਈ, ਤੁਹਾਡੀ ਲੜਾਈ ਕਿਹਦੇ ਵਿਰੁੱਧ ਹੈ? ਸਰਕਾਰ ਦੇ ਵਿਰੁੱਧ। ਤੇ ਜਦੋਂ ਕਿਸਾਨਾਂ ਦੀ ਲੜਾਈ ਸੀ, ਉਦੋਂ ਜੇ ਅਸੀਂ ਕਹਿੰਦੇ ਵੀ ਇਹ ਤਾਂ ਕਿਸਾਨਾਂ ਦੀ ਲੜਾਈ ਆ, ਆਪਾਂ ਟੀਚਰਾਂ ਨੇ ਕੀ ਕਰਨਾ, ਆਪਾਂ ਇਕੱਠੇ ਹੋ ਕੇ ਕਿਸਾਨਾਂ ਦੀ ਮਦਦ ਕੀਤੀ। ਤੇ ਅੱਜ ਇਸ ਮੁੱਦੇ 'ਚ ਵੀ ਕਿਸਾਨ, ਕਿਉਂਕਿ ਕਿਸਾਨ ਦਾ ਵੀ ਇਹਦੇ ਵਿੱਚ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਮੁੜ ਕੇ ਜਿਹੜੀ ਕਰੋੜ ਕਰੋੜ ਰੁਪਏ ਦਾ ਖੇਤ ਸੀਗਾ, ਅੱਜ ਉਹ ਮੁੜ ਕੇ ਕੋਈ ਤੀਹ ਲੱਖ ਲੈਣ ਨੂੰ ਤਿਆਰ ਨਹੀਂ ਹੈ। ਇਸ ਕਰਕੇ ਇਹ ਲੜਾਈ ਤੁਹਾਡੀ ਸਾਂਝੀ ਹੈ, ਇਹ ਉਹਨਾਂ ਬੇਰੁਜ਼ਗਾਰਾਂ ਦੀ ਲੜਾਈ ਹੈ। ਮੈਂ ਤਾਂ ਕਹਿੰਦਾ ਸੱਤ ਤਰੀਕ, ਸੱਤ ਨਵੰਬਰ ਦਾ ਜੀ, ਸੱਤ ਤਰੀਕ ਨੂੰ ਲੁਧਿਆਣੇ ਪਹੁੰਚੋ।
ਸੱਤ ਨੂੰ।
ਇੱਕ ਦਿਨ ਲਈ ਸਾਰੇ ਮਜ਼ਦੂਰ, ਸਾਰੇ ਮਿਸਤਰੀ ਕਾਰੋਬਾਰ ਬੰਦ ਕਰਕੇ ਲੁਧਿਆਣੇ ਪਹੁੰਚੋ ਤੇ ਸਰਕਾਰ ਨੂੰ ਹਿਲਾ ਕੇ ਰੱਖ ਦਿਓ। ਜੇ ਜਨਤਾ ਸਰਕਾਰ ਬਣਾ ਸਕਦੀ ਹੈ ਤਾਂ ਜਨਤਾ ਸਰਕਾਰ ਗਿਰਾ ਵੀ ਸਕਦੀ ਹੈ। ਇਹੀ ਮੇਰਾ ਮੈਸੇਜ ਹੈ। ਬਾਕੀ ਜੋ ਕਾਰਵਾਈ ਕਰਨਗੇ ਪੂਰੇ ਪੰਜਾਬ ਤੋਂ, ਮੈਂ ਸੁਝਾਅ ਦਿੱਤਾ ਇਹਨਾਂ ਨੇ ਪੂਰੇ ਸਟੇਟ ਦੀ ਐਕਸ਼ਨ ਕਮੇਟੀ ਬਣਾਈ ਹੈ, ਪਰ ਉਹਦਾ ਜਲਦੀ ਨਾਲ ਵਿਸਤਾਰ ਕਰੋ। ਮੰਗੜ ਸਾਹਿਬ, ਆਪਣਾ ਮੁੰਡੀਆ ਸਾਹਿਬ, ਵਿਸਤਾਰ ਕਰੋ, ਪੰਜਾਬ ਤੁਹਾਡੇ ਨਾਲ ਚੱਲੇਗਾ ਕਿਉਂਕਿ ਜਨਤਾ ਦਾ ਮੁੱਦਾ ਹੈ।
ਬਿਲਕੁਲ।
ਤੇ ਇਹਦੇ ਨਾਲ ਹੀ ਮੈਂ ਇਜਾਜ਼ਤ ਲੈਣਾ ਹੈ ਕਿ ਮੈਸੇਜ ਪੂਰੀ ਜਨਤਾ ਤੱਕ ਜਾਵੇ ਔਰ ਜਨਤਾ ਕਾਇਰਤਾ ਛੱਡ ਦੇਵੇ। ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ, ਤੁਸੀਂ ਆਪਣੇ ਹੱਕ ਲਈ ਲੜ ਰਹੇ ਹੋ। ਧੰਨਵਾਦ।
ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ ਇੱਥੇ ਆਉਣ 'ਤੇ ਸਵਾਗਤ ਹੈ ਤੇ ਤੁਹਾਨੂੰ ਬੇਨਤੀ ਵੀ ਹੈ ਕਿ ਤੁਸੀਂ ਸਾਡੀ ਆਵਾਜ਼ ਬਣ ਕੇ ਪਬਲਿਕ ਦੇ ਵਿੱਚ ਵਿਚਰਨਾ ਹੈ। ਇੱਕ ਤੁਹਾਡੇ 'ਤੇ ਸਾਨੂੰ ਭਰੋਸਾ ਹੈ ਕਿ ਤੁਸੀਂ ਸਾਡੀ ਆਵਾਜ਼ ਬਣ ਕੇ ਪਬਲਿਕ ਦੇ ਵਿੱਚ ਜਾਓਗੇ, ਸਰਕਾਰ ਤੱਕ ਪਹੁੰਚਾਓਗੇ, ਕਿਉਂਕਿ ਤੁਸੀਂ ਇੱਕ ਮੇਨ ਜਰੀਆ ਹੋ ਸਾਡਾ। ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਇੱਥੇ ਆਉਣ 'ਤੇ। ਸੋ ਗੱਲ ਕਰ ਰਹੇ ਸੀ ਸਰਕਾਰ ਦੀ। ਸਰਕਾਰ ਬੜੇ ਹੀ ਲੋਕਾਂ ਨੇ ਚਾਵਾਂ ਨਾਲ ਬਣਾਈ, ਇਤਨਾ ਪ੍ਰਚੰਡ ਬਹੁਮਤ ਦੇ ਕੇ ਕਿ ਬਾਨਵੇਂ ਐਮ ਐਲ ਏ ਇਹਨਾਂ ਦੇ ਬਣਾਏ, ਲੇਕਿਨ ਇਹਨਾਂ ਨੂੰ ਇਹ ਹਜਮ ਨਹੀਂ ਹੋਇਆ, ਇਹ ਪਚਾ ਨਹੀਂ ਸਕੇ ਇਤਨਾ ਪ੍ਰਚੰਡ ਬਹੁਮਤ। ਤੇ ਹਾਲਾਤ ਇਹ ਕਰਤੇ ਕਿ ਆਉਂਦੇ ਹੀ ਵਪਾਰੀਆਂ ਦਾ ਗਲਾ ਘੋਟਣਾ ਸ਼ੁਰੂ ਕਰਤਾ। ਪਹਿਲੇ ਰੇਤੇ ਬਜਰੀ ਵਾਲਿਆਂ 'ਤੇ ਹੱਥ ਪਾਇਆ, ਉਹਨਾਂ ਨੂੰ ਨੰਗ ਕਰਤਾ। ਚਾਲੀ ਰੁਪਏ, ਪੰਤਾਲੀ ਰੁਪਏ, ਪੰਜਾਹ ਰੁਪਏ, ਸੱਠ ਰੁਪਏ ਰੇਤਾ ਬਜਰੀ ਵਿਕ ਰਿਹਾ, ਜਿਹੜਾ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਹੁਤ ਜ਼ਿਆਦਾ ਬਾਹਰ ਹੈ। ਦੂਸਰਾ ਹਥੌੜਾ ਇਹਨਾਂ ਨੇ ਪ੍ਰਾਪਰਟੀ ਡੀਲਰਾਂ 'ਤੇ ਮਾਰਿਆ, ਐਨ ਓ ਸੀ ਬੰਦ, ਰਜਿਸਟਰੀ ਬੰਦ, ਤੇ ਗਰੀਬ ਲੋਕਾਂ ਨੂੰ ਸੁਗਾਤ ਕੀ ਦਿੱਤੀ ਕਿ ਉਹਨਾਂ ਦੇ ਬਿਜਲੀ ਮੀਟਰ ਵੀ ਬੰਦ। ਆਹ ਸੁਗਾਤ ਗਰੀਬ ਲੋਕਾਂ ਨੂੰ ਦਿੱਤੀ ਕਿ ਉਹਨਾਂ ਦੇ ਬਿਜਲੀ ਮੀਟਰ ਵੀ ਬੰਦ, ਜਿਹਦੇ ਕਰਕੇ ਇਹ ਆਮ ਜਨਤਾ 'ਤੇ ਇਫੈਕਟ ਹੈ ਇਸ ਚੀਜ਼ ਦਾ। ਪ੍ਰਾਪਰਟੀ ਡੀਲਰ ਸਿਰਫ ਇੱਕ ਆਪਣਾ ਫਰਜ਼ ਸਮਝਦੇ ਹੋਏ ਇਸ ਲੜਾਈ ਨੂੰ ਲੜਨ ਵਾਸਤੇ ਮੂਹਰੇ ਆਏ ਨੇ, ਲੇਕਿਨ ਲੜਾਈ ਪ੍ਰਾਪਰਟੀ ਡੀਲਰਾਂ ਦੀ ਇਕੱਲਿਆਂ ਦੀ ਨਹੀਂ ਹੈ। ਸਿਰਫ ਇਹ ਇੱਕ ਪਬਲਿਕ ਨੂੰ ਮੰਚ ਦਿੱਤਾ ਹੈ, ਮੰਚ ਪ੍ਰੋਵਾਈਡ ਕੀਤਾ ਹੈ ਕਿ ਇਹ ਲੜਾਈ ਤੁਹਾਡੀ, ਇਹ ਮੰਚ ਹੈ ਤੁਹਾਡੇ ਕੋਲ ਅਸੀਂ ਦੇ ਰਹੇ ਹਾਂ, ਇਸ ਨੂੰ ਲੜਾਈ ਇਹ ਤੁਹਾਡੀ ਹੈ, ਤੁਸੀਂ ਲੜੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਕਿਉਂਕਿ ਅਗਰ ਬਿਜਲੀ ਦੇ ਮੀਟਰ ਬੰਦ ਹੋਏ ਨੇ ਤੇ ਪ੍ਰਾਪਰਟੀ ਡੀਲਰਾਂ ਦੇ ਦਫ਼ਤਰਾਂ ਦੇ ਨਹੀਂ ਬੰਦ ਹੋਏ, ਲੋਕਾਂ ਦੇ ਬੰਦ ਹੋਏ ਨੇ। ਅਗਰ ਪਲਾਟਾਂ ਦੀ ਰਜਿਸਟਰੀ ਨਹੀਂ ਗਰੀਬ ਆਦਮੀ ਦੀ ਹੋ ਰਹੀ ਤੇ ਉਹ ਗਰੀਬ ਆਦਮੀਆਂ ਦੀ ਨਹੀਂ ਹੋ ਰਹੀ।
ਅਗਰ ਐਨ ਓ ਸੀ ਮੰਗ ਰਿਹਾ ਹੈ, ਅਗਰ ਪਚਾਨਵੇਂ ਪਰਸੈਂਟ ਜਨਤਾ ਨੂੰ, ਪਚਾਨਵੇਂ ਪਰਸੈਂਟ ਲੋਕਾਂ ਆਬਾਦੀ ਨੂੰ ਅਨਡਿਕਲੇਅਰ ਅਗਰ ਇਹਨਾਂ ਨੇ ਅਨਅਪਰੂਵਡ ਡਿਕਲੇਅਰ ਕਰ ਦਿੱਤਾ, ਤੇ ਉਹ ਪਚਾਨਵੇਂ ਪਰਸੈਂਟ ਲੋਕ ਸਾਰੇ ਪ੍ਰਾਪਰਟੀ ਡੀਲਰ ਨਹੀਂ ਹੈ।
ਮੈਮ ਨੂੰ ਬਿਠਾ ਲਓ।
ਸਾਰਿਆਂ ਨੂੰ ਹੀ, ਸਾਰਿਆਂ ਦੇ ਸਿਰ ਤੇ, ਕਿਸ ਦੇ ਸਿਰ ਤੇ ਪਝੱਤਰ ਹਜ਼ਾਰ, ਕਿਸ ਦੇ ਸਿਰ ਤੇ ਲੱਖ, ਕਿਸ ਹਜ਼ਾਰ ਤੇ ਖੜਾ ਕਰਤਾ ਕਾਰਪੋਰੇਸ਼ਨਾਂ ਦੇ ਵਿੱਚ, ਕਮੇਟੀਆਂ ਦੇ ਵਿੱਚ। ਜਦੋਂ ਤੁਸੀਂ ਜਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ। ਸੋ ਅਸੀਂ ਸਾਰੇ ਹੀ ਤਰੀਕੇ, ਸਾਰੇ ਹੀ ਵਸੀਲੇ ਅਪਣਾ ਚੁੱਕੇ ਹਾਂ, ਗੱਲਬਾਤ ਰਾਹੀਂ ਐਮ ਐਲ ਏ ਕੋਲ ਵੀ ਜਾ ਚੁੱਕੇ ਹਾਂ, ਮੰਤਰੀਆਂ ਕੋਲ ਵੀ ਜਾ ਚੁੱਕੇ ਹਾਂ, ਸਰ ਸਿਵਾਏ ਆਸ਼ਵਾਸਨ ਦੇ ਕੁਝ ਨਹੀਂ ਮਿਲਦਾ। ਇਸ ਤੋਂ ਤੰਗ ਆਏ ਅਸੀਂ ਸੱਤ ਤਰੀਕ ਨੂੰ ਇੱਕ ਧਰਨਾ tollplaza ਤੇ ਰੱਖਿਆ, ਜਿਹੜਾ ਕਿ ਸਾਰਿਆਂ ਦਾ ਸਾਂਝਾ ਹੈ, ਸਿਰਫ ਪ੍ਰਾਪਰਟੀ ਡੀਲਰਾਂ ਦਾ ਨਹੀਂ। ਮੈਂ ਪਹਿਲੇ ਹੀ ਬੇਨਤੀ ਕਰ ਚੁੱਕਿਆ ਕਿ ਪ੍ਰਾਪਰਟੀ ਡੀਲਰਾਂ ਨੇ ਸਿਰਫ ਇੱਕ ਮੰਚ ਪ੍ਰੋਵਾਈਡ ਕੀਤਾ ਕਿ ਆਮ ਜਨਤਾ ਪਰੇਸ਼ਾਨ ਹੈ, ਆਮ ਜਨਤਾ ਦੁਖੀ ਹੈ, ਜਿਸ ਕਰਕੇ ਇੱਕ ਧਰਨਾ ਲਗਾਇਆ ਜਾ ਰਿਹਾ ਸੱਤ ਤਰੀਕ ਨੂੰ। ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਹੈ ਕਿ ਸੱਤ ਤਰੀਕ ਨੂੰ ਸਾਰੇ ਹੀ ਲੋਕ ਪਹੁੰਚਣ, ਜਿਹੜੇ ਜਿਹੜੇ ਆਪਣੇ ਆਪ ਨੂੰ ਤੰਗ ਮਹਿਸੂਸ ਕਰਦੇ ਨੇ। ਲੇਕਿਨ ਜਿਹੜੇ ਤੰਗ ਮਹਿਸੂਸ ਨਹੀਂ ਕਰਦੇ, ਸੋਚਦੇ ਨੇ ਆਰਾਮ ਨਾਲ, ਉਹ ਵੀ ਆਪਣਾ ਕਾਰਪੋਰੇਸ਼ਨ 'ਚ ਜਾ ਕੇ ਆਪਣਾ ਰਜਿਸਟਰੀ ਲੈ ਕੇ ਜਾਣ, ਉੱਥੇ ਪੁੱਛਣ ਕਿ ਸਾਡੇ ਨਾਲ ਕਿੰਨਾ ਪੈਸਾ ਬਕਾਇਆ, ਤੇ ਉਹ ਦੱਸ ਦੇਣਗੇ ਤੇ ਉਹਨਾਂ ਨੂੰ ਵੀ ਮਹਿਸੂਸ ਹੋ ਜਾਏਗਾ ਕਿ ਸਾਰੇ ਸਾਰੇ ਪੰਜਾਬ ਦੇ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਲੋਕਾਂ ਦੇ ਉੱਤੇ ਇਹਨਾਂ ਨੇ ਕਰਜ਼ਾ ਖੜਾ ਕਰਤਾ ਕਾਰਪੋਰੇਸ਼ਨ ਦਾ ਤੇ ਕਮੇਟੀਆਂ ਦਾ। ਇਹ ਲੋਕ ਜਾਗਰੂਕ ਹੋਣ ਤੇ ਸਾਰੇ ਸੱਤ ਤਰੀਕ ਨੂੰ ਉਹਦੇ ਉੱਥੇ ਪਹੁੰਚਣ। ਇੰਨੀਆਂ ਬੇਨਤੀਆਂ ਮੈਂ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਰਾਂਗਾ, ਪ੍ਰਾਪਰਟੀ ਡੀਲਰਾਂ ਨੂੰ ਵੀ ਕਰਾਂਗਾ, ਹਰ ਲੋਕਾਂ ਨੂੰ ਕਰਾਂਗਾ ਕਿ ਪਹੁੰਚਣ ਤਾਂ ਕਿ ਆਪਣਾ ਹੱਕ ਲੈ ਸਕੀਏ। ਇੰਨਾ ਹੀ ਕਹਿੰਦਾ ਮੈਂ, ਧੰਨਵਾਦ ਤੁਹਾਡੇ ਸਾਰਿਆਂ ਦਾ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ, ਉਹ ਸੱਤ ਗਿਆਰਾਂ ਦੋ ਹਜ਼ਾਰ ਬਾਈ ਨੂੰ ਦਿਨ ਸੋਮਵਾਰ ਨੂੰ ladowal tollplaza ਲੁਧਿਆਣਾ ਵਿਖੇ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਰੱਖਿਆ, ਜਿਸ ਵਿੱਚ ਉਹਨਾਂ ਪੰਜਾਬ ਵਾਸੀਆਂ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ, ਗੱਲ ਕਰਨ ਵਾਸਤੇ, ਲੋਕਾਂ ਨੂੰ ਜਗਾਉਣ ਵਾਸਤੇ ਕਿ ਲੋਕੋ ਜਾਗੋ ਜਾਗੋ, ਇਹ ਜੋ ਐਨ ਓ ਸੀ ਰੂਪ ਵਿੱਚ ਟੈਕਸ ਲਗਾਏ ਜਾ ਰਹੇ ਨੇ, ਇਹ ਸਿਰਫ ਪ੍ਰਾਪਰਟੀ ਡੀਲਰ ਤੇ ਕਲੋਨਾਈਜ਼ਰ ਭਰਾਵਾਂ ਨੂੰ ਨਹੀਂ, ਇਹ ਪੰਜਾਬ ਦੇ ਉਹਨਾਂ ਨਿਵਾਸੀਆਂ ਨੂੰ ਹੈ ਜੋ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੇ ਲੋਕ ਇਸ ਪੰਜਾਬ ਸਟੇਟ ਦੇ ਵਿੱਚ ਰਹਿ ਰਹੇ ਨੇ। ਉਹਨਾਂ ਸਾਰੇ ਲੋਕਾਂ ਨੂੰ, ਪਿੰਡਾਂ ਦੇ ਵਿੱਚ ਕੀ ਸ਼ਹਿਰਾਂ ਦੇ ਵਿੱਚ ਵੀ ਕੀ, ਸਾਰਿਆਂ ਨੂੰ ਇਹ ਟੈਕਸ ਲਾਏ ਜਾ ਰਹੇ ਨੇ ਐਨ ਓ ਸੀ ਰੂਪ ਵਿੱਚ। ਸੱਤ ਸੌ ਰੁਪਇਆ ਗਜ ਸ਼ਹਿਰੀਕਰਨ ਨੂੰ, ਪਿੰਡਾਂ ਦੇ ਵਿੱਚ ਵੀ ਲੱਖਾਂ ਜੋ ਟੈਕਸ ਨੇ ਉਹ ਲਾ ਦਿੱਤੇ ਨੇ। ਅਸੀਂ ਉਹਨਾਂ ਲੋਕਾਂ ਨੂੰ ਬਚਾਉਣ ਦੀ ਖਾਤਰ ਸਾਰਿਆਂ ਨੇ, ਪੰਜਾਬ ਦੇ ਸੁਹਿਰਦ ਲੋਕਾਂ ਨੇ ਤਹੱਈਆ ਕੀਤਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਅੱਗੇ ਹੋ ਕੇ ਬਚਾਉਣਾ। ਉਹ ਉਸ ਵਾਸਤੇ ਅਸੀਂ ਸੱਤ ਗਿਆਰਾਂ ਦੋ ਹਜ਼ਾਰ ਬਾਈ ਨੂੰ ਧਰਨਾ ਲਗਾਇਆ। ਉਸ ਵਿੱਚ ਆਪਣੀਆਂ ਮੰਗਾਂ ਰੱਖੀਆਂ ਨੇ। ਜਿਹੜੀਆਂ ਮੰਗਾਂ ਨੇ ਅਸੀਂ ਤੁਹਾਨੂੰ ਬੋਲ ਕੇ ਦੱਸ ਦਿੰਦੇ ਹਾਂ। ਹਾਂਜੀ ਹਾਂਜੀ ਦੱਸ ਦਿੰਦੇ। ਉਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਨੇ, ਨਗਰ ਨਿਗਮ ਦੇ ਵਿੱਚ ਜੋ ਪਲਾਟਾਂ ਦੀ ਐਨਓਸੀ ਆ ਛੇ ਸੌ ਛਿਆਸੀ ਰੁਪਏ ਗਜ ਹੈ, ਉਸ ਨੂੰ ਘਟਾ ਕੇ ਪੰਜਾਹ ਸੌ ਰੁਪਏ ਗਜ ਤੇ ਲਿਆਂਦਾ ਜਾਵੇ। ਜੋ ਨਗਰ ਨਿਗਮ ਜਾਂ ਜਾਂ ਸਾਡੇ ਗਲਾਡਾ ਨੇ ਇਹ ਹੁਕਮ ਕੀਤਾ ਪੰਜਾਬ ਦੇ ਵਿੱਚ ਕਿ ਬਿਜਲੀ ਮੀਟਰ ਬੰਦ ਕੀਤੇ ਨੇ, ਉਹ ਕਲੋਨੀਆਂ ਦੇ ਉਹਨਾਂ ਨਿਵਾਸੀਆਂ ਨੂੰ, ਪਲਾਟ ਹੋਲਡਰਾਂ ਦਾ ਮੁੱਢਲੀ ਸਹੂਲਤ ਹੈ, ਬਿਜਲੀ ਮੀਟਰ ਜਲਦ ਤੋਂ ਜਲਦ ਖੋਲ੍ਹੇ ਜਾਣ, ਬਿਨਾਂ ਐਨਓਸੀ ਤੇ ਲਾਏ ਜਾਣ। ਨੰਬਰ ਤਿੰਨ, ਜੋ ਕਲੈਕਟਰੇਟ ਨੇ ਇਲਾਕੇ ਦੇ ਸਮੀਖਿਆ ਕਰਕੇ ਇਲਾਕੇ ਦੇ ਲੋਕਾਂ ਦੀ ਸਲਾਹ ਨਾਲ ਬਣਾਏ ਜਾਣ ਤੇ ਜੋ ਵਧਾਏ ਕਲੈਕਟਰ ਨੇ ਤੁਰੰਤ ਵਾਪਸ ਲਏ ਜਾਣ। ਜੋ ਪੋਰਟਲ ਸਾਈਡ ਐਨਓਸੀ ਲੈਂਡ ਸੰਬੰਧੀ ਪਲਾਟ ਹੋਲਡਰਾਂ ਨੂੰ ਭਾਰੀ ਮੁਸ਼ਕਲਾਂ ਆ ਰਹੀਆਂ ਨੇ, ਪੋਰਟਲ ਸਾਈਡ ਦੇ ਨਾਲ ਨਾਲ ਸਿੰਗਲ ਵਿੰਡੋ ਹਰ ਤਹਿਸੀਲ ਵਿੱਚ ਹੋਣੀ ਚਾਹੀਦੀ ਹੈ। ਪਾਪਰਾ ਐਕਟ ਉੱਨੀ ਸੌ ਪਚਾਨਵੇਂ ਬਣਨ ਤੋਂ ਬਾਅਦ ਤੋਂ ਪਹਿਲਾਂ ਵਾਲੀਆਂ ਕਲੋਨੀਆਂ ਵੱਡੀਆਂ ਰਜਿਸਟਰੀਆਂ ਦੇ ਹਿੱਸਿਆਂ ਵਿੱਚ ਬਿਨਾਂ ਐਨਓਸੀ ਤੋਂ ਰਜਿਸਟਰੀਆਂ ਕੀਤੀਆਂ ਜਾਣ ਅਤੇ ਦੋ ਹਜ਼ਾਰ ਤੇਰਾਂ ਤੋਂ ਬਾਅਦ ਦੀਆਂ ਰਜਿਸਟਰੀਆਂ ਹਿੱਸਿਆਂ ਵਿੱਚ ਪਲਾਟਾਂ ਦੀ ਐਨਓਸੀ ਲੈ ਕੇ ਰਜਿਸਟਰੀਆਂ ਕੀਤੀਆਂ ਜਾਣ। ਬੈਂਕ ਵਿੱਚ ਗਲਾਡਾ ਦੇ ਨਾਮ ਤੇ ਕੱਟੀਆਂ ਗਈਆਂ ਰਸੀਦਾਂ ਨੂੰ ਐਨਓਸੀ ਆਧਾਰ ਮੰਨ ਕੇ ਰਜਿਸਟਰੀਆਂ ਕੀਤੀਆਂ ਜਾਣ ਤੇ ਬੈਂਕ ਦੀ ਰਸੀਦ ਨੂੰ ਜੋ H D F C bank 'ਤੇ ਰਸੀਦ ਕਟਾਉਂਦੇ ਸੀ, ਉਸ ਰਸੀਦ ਨੂੰ ਗਮਾਡਾ ਗਲਾਡਾ ਮੋਹਰ ਲਾਉਣ ਸੰਬੰਧੀ ਸ਼ਰਤ ਖਤਮ ਕੀਤੀ ਜਾਵੇ। ਕਲੋਨੀਆਂ ਪਾਸ ਕਰਾਉਣ ਵਾਸਤੇ ਸਮਾਂ ਜਮ੍ਹਾਂ ਕਰਾਏ ਗਏ ਪੈਸਿਆਂ ਦੀਆਂ ਰਸੀਦਾਂ ਨੂੰ ਐਨਓਸੀ ਦੇ ਰੂਪ ਵਿੱਚ ਮੰਨਿਆ ਜਾਵੇ। ਜੋ ਕਲੋਨੀਆਂ ਦੋ ਹਜ਼ਾਰ ਬਾਈ ਤੱਕ ਕੱਟੀਆਂ ਗਈਆਂ ਨੇ, ਉਹਨਾਂ ਨੂੰ ਜਿਵੇਂ ਤਿਵੇਂ ਆਧਾਰ ਤੇ ਅੱਜ ਤੱਕ ਪਾਸ ਕੀਤਾ ਜਾਵੇ।
ਜੇ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀਆਂ, ਫਿਰ ਕੀ
ਤਾਂ ਸਾਡੇ protest ਜਾਰੀ ਰਹਿਣਗੇ, ਅੰਦੋਲਨ ਹੋਰ ਤੇਜ਼ ਕੀਤਾ ਜਾਊ, ਪੰਜਾਬ ਭਰ ਦੇ ਵਿੱਚ ਇਹ ਅੰਦੋਲਨ ਕੀਤਾ ਜਾਊਗਾ।
ਅੰਦੋਲਨ ਤੇਜ਼ ਕੀਤਾ।
ਜਦੋਂ ਅਵੈਧ ਕਲੋਨੀਆਂ ਨਹੀਂ ਹੈਗੀਆਂ ਤਾਂ ਤਹਿਸੀਲਦਾਰਾਂ ਨੂੰ ਖਸਰਾ ਨੰਬਰ ਕਿਉਂ ਨਹੀਂ ਤੁਸੀਂ ਅਵੇਲੇਬਲ ਕਰਾ ਰਹੇ?
ਖਸਰਾ ਨੰਬਰ
ਕਿਉਂ ਨਹੀਂ ਅਵੇਲੇਬਲ ਕਰਾ ਰਹੇ, ਕਿਉਂ ਨਹੀਂ ਉਹਨਾਂ ਨੂੰ ਦੇ ਰਹੇ?
ਸਾਡੇ ਤਾਂ ਦਿੱਤੇ ਹੋਏ ਨੇ, ਸਾਡੇ ਤਾਂ ਰਿਕਾਰਡ 'ਚ ਪਏ ਨੇ ਉੱਥੇ।
ਰਿਕਾਰਡ 'ਤੇ ਜਿਹੜੀ ਅਵੈਧ ਕਲੋਨੀਆਂ ਕੱਟੀਆਂ ਜਾ ਰਹੀਆਂ, ਜਿਹਦੇ ਤੇ ਤੁਸੀਂ protest ਵੀ ਕਰ ਰਹੇ ਹੋ, ਕਈਆਂ ਨੇ ਆਪਣੇ ਖਸਰਾ ਨੰਬਰ ਨਹੀਂ ਜਮ੍ਹਾਂ ਕਰਾਏ, ਨਾ ਹੀ
ਉਹਨਾਂ ਦੀ ਗਲਤੀ ਹੋ ਸਕਦੀ ਹੈ, ਉਹਨਾਂ ਨੂੰ ਸੁਧਾਰਿਆ ਜਾ ਸਕਦਾ, ਉਹਨਾਂ ਦੀ ਗਲਤੀਆਂ ਨੂੰ ਸੁਧਾਰਿਆ ਜਾਊ ਜਿਨ੍ਹਾਂ ਨੇ ਨਹੀਂ ਦਿੱਤਾ। ਅਸੀਂ ਗਲਾਡਾ ਤੋਂ ਟਾਈਮ ਲਿਆ ਵੀ ਜਿਹੜੀਆਂ ਕੋਈ ਦੋ ਚਾਰ ਕਲੋਨੀਆਂ ਉਹਨਾਂ ਨੇ ਚੂਜ਼ ਕੀਤੀ ਦੀ ਕਾਰਵਾਈ ਕਰਨ ਵਾਸਤੇ, ਉਹਨਾਂ ਦਾ ਸਮਾਂ ਗਿਆਰਾਂ ਤਰੀਕ ਤੱਕ ਲਿਆ। ਉਹਨਾਂ ਨੂੰ ਨਾਲ ਲੈ ਕੇ ਸਾਡੀ ਐਸੋਸੀਏਸ਼ਨ ਨਾਲ ਜਾਊਗੀ ਉੱਥੇ, ਉਹਨਾਂ ਦਾ ਮਸਲਾ ਹੱਲ ਕਰਾਊਗੀ। ਜੋ ਹਰ ਸ਼ਹਿਰ ਦੇ ਵਿੱਚ ਮਾਸਟਰ ਪਲਾਨ ਜੋ ਇੰਡਸਟਰੀ ਜ਼ੋਨ ਬਣਾਏ ਗਏ ਨੇ, ਉਹਨਾਂ ਵਿੱਚ ਸ਼ਹਿਰਾਂ ਦੀ ਹੱਦ ਘੱਟੋ ਘੱਟ ਪੰਜ ਕਿਲੋਮੀਟਰ ਤੱਕ ਮਿਕਸ ਲੈਂਡ ਚੂਜ਼ ਤੇ ਰਿਹਾਇਸ਼ੀ ਏਰੀਆ ਵਧਾਇਆ ਜਾਵੇ। ਇਸ ਵਿੱਚ ਆਉਣ ਵਾਲੀਆਂ ਕਲੋਨੀਆਂ ਨੂੰ ਜਿਵੇਂ ਤਿਵੇਂ ਆਧਾਰ ਤੇ ਰੈਗੂਲਰ ਕੀਤਾ ਜਾਵੇ। ਇੰਡਸਟਰੀ ਜ਼ੋਨ ਵਾਲੀਆਂ ਤੇ ਹੋਰ ਰਿਹਾਇਸ਼ੀ ਕਲੋਨੀਆਂ ਨੂੰ ਮੁੜ ਬਹਾਲ ਕੀਤਾ ਜਾਵੇ, ਜਿਵੇਂ ਪਹਿਲੀਆਂ ਕੱਟੀਆਂ ਗਈਆਂ ਰਸੀਦਾਂ ਨੂੰ ਮੰਨਿਆ ਜਾਵੇ ਤੇ ਬਾਕੀ ਰਹਿੰਦੇ ਪੈਸੇ ਕਿਸ਼ਤਾਂ ਰੂਪ ਵਿੱਚ ਬਿਨਾਂ ਵਿਆਜ ਤੋਂ ਲਏ ਜਾਣ। ਕਿਸੇ ਵੀ ਕਲੋਨਾਈਜ਼ਰ ਤੇ ਪੁਲਿਸ ਪਰਚਾ ਨਾ ਕੀਤਾ ਜਾਵੇ। ਦੋ ਹਜ਼ਾਰ ਬਾਈ ਤੋਂ ਬਾਅਦ ਛੋਟੀਆਂ ਤੇ ਵੱਡੀਆਂ ਕਲੋਨੀਆਂ ਕੱਟਣ ਸੰਬੰਧੀ ਘੱਟੋ ਘੱਟ ਸਰਕਾਰੀ ਫੀਸਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਲਗਾ ਕੇ ਅਤੇ ਘੱਟੋ ਘੱਟ ਪਲਾਟਾਂ ਦੀ ਐਨਓਸੀ ਦੀ ਫੀਸ ਲਗਾ ਕੇ ਪਾਲਿਸੀ ਬਣਾਈ ਜਾਵੇ ਅਤੇ
ਨਹੀਂ, ਅੱਜ ਤੱਕ ਕਿੰਨੇ ਕਲੋਨਾਈਜ਼ਰ ਦਾ ਪਰਚਾ ਦਰਜ ਕੀਤੇ
ਜਿਹੜਾ ਸਪੈਸ਼ਲ ਐਕਟ ਦੋ ਵਾਰ ਲਿਆਇਆ ਗਿਆ ਸੀ ਕਲੋਨੀਆਂ ਨੂੰ ਲੈ ਕੇ, ਸਪੈਸ਼ਲ ਐਕਟ, ਉਹਦਾ ਕੀ ਬਣਿਆ?
ਨਵੀਂ ਪਾਲਿਸੀ ਹੈ ਜਿਹੜੀ, ਨਵੀਂ ਪਾਲਿਸੀ ਬਣਾਈ ਜਾਵੇ। ਹਾਂਜੀ,
ਅਵੈਧ ਕਲੋਨੀ ਲੈ ਕੇ ਸਪੈਸ਼ਲ ਐਕਟ ਲਿਆਇਆ ਗਿਆ ਸੀ ਜਿਹੜਾ, ਉਹਦਾ ਦੋ ਵਾਰੀ ਲਿਆਇਆ ਗਿਆ, ਉਹਦਾ ਕੀ ਬਣਿਆ?
ਹਾਂ,
ਕੀ ਉਹ ਸਪੈਸ਼ਲ ਐਕਟ ਦੇ ਵਿੱਚ ਤੁਸੀਂ ਕੀ ਦੇਖਿਆ, ਕੀ ਉਹਦੇ 'ਚ ਖਾਮੀਆਂ ਸੀਗੀਆਂ, ਕੀ?
ਖਾਮੀਆਂ ਇਹ ਨੇ ਜੀ, ਜੇ ਉਹ ਮੇਰੀ ਗੱਲ ਸੁਣੋ, ਕੋਈ ਵੀ ਪ੍ਰਾਪਰਟੀ ਡੀਲਰ ਕਲੋਨੀ ਦਾ ਕੰਮ ਕਰਦਾ, ਉਸ ਨੂੰ ਤੁਸੀਂ ਜੋ ਟੈਕਸ ਲਾਉਂਗੇ, ਜੋ ਐਨ ਓ ਸੀ ਦੇ ਰੂਪ ਵਿੱਚ ਜਾਂ ਕਲੋਨੀ ਪਾਸ ਕਰਾਉਣ ਦੇ ਵਿੱਚ ਪ੍ਰਤੀ ਏਕੜ, ਉਹ ਕੋਈ ਜਾਇਜ਼ ਹੋਣਾ ਚਾਹੀਦਾ। ਪਹਿਲਾਂ ਸਾਢੇ ਤਿੰਨ ਲੱਖ ਰੁਪਏ ਏਕੜ ਕਲੋਨੀਆਂ ਪਾਸ ਹੁੰਦੀਆਂ ਸੀਗੀਆਂ, ਜਿਹੜੀਆਂ ਸਾਢੇ ਤਿੰਨ ਲੱਖ ਦੇ ਵਿੱਚ, ਜਦੋਂ ਕੈਪਟਨ ਦੀ ਦੋ ਹਜ਼ਾਰ ਸੱਤ ਵਾਲੀ ਸਰਕਾਰ ਸੀ।
ਤੇ ਹੁਣ ਕਿੰਨੇ ਚ ਕਰ ਰਹੇ ਆ?
ਹੁਣ ਪੈਂਤੀ ਲੱਖ ਰੁਪਏ ਏਕੜ ਹੈ, ਸੌ ਗੁਣਾ ਕੋਈ ਵਾਧਾ। ਕਲੈਕਟਰ ਰੇਟ ਜਿੱਥੇ ਕੋਈ ਤਿੰਨ ਹਜ਼ਾਰ ਸੀ, ਉੱਥੇ ਆ ਕੇ ਪੰਦਰਾਂ ਹਜ਼ਾਰ ਕਰਤਾ, ਵੀਹ ਹਜ਼ਾਰ ਕਰਤਾ। ਜਿੱਥੇ ਕੋਈ ਪਚਾਨਵੇਂ ਸੌ ਸੀ, ਉੱਥੇ ਆ ਕੇ ਪੰਤਾਲੀ ਹਜ਼ਾਰ ਕਰ ਦਿੱਤਾ।
ਆਓ ਇੱਧਰ।
ਕਲੋਨੀਆਂ ਨੂੰ area wise, posh area posh area ਹਿਸਾਬ ਨਾਲ ਦੇਖੋ, ਜਿੱਥੇ ਕੋਈ ਮਿਡਲ ਏਰੀਆ ਮਿਡਲ ਵਾਲਾ ਦੇਖੋ, ਜਿੱਥੇ ਆਮ ਲੋਕਾਂ ਦੀ ਸਹੂਲਤ ਵਾਸਤੇ ਪੰਜਾਹ ਸੌ ਗਜ ਵਾਲਿਆਂ ਦੇ ਵਿੱਚ, ਉਹੋ ਜਿਹਾ ਜੋ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਵਾਲਾ ਜੋ ਇਲਾਕੇ 'ਚ ਰੇਟ ਚੱਲਦਾ, ਉਹ ਲੋਕਾਂ ਦੀ ਸਲਾਹ ਨਾਲ, ਜੋ ਅਫਸਰਾਂ ਨੂੰ ਲੋਕਾਂ ਦੀ ਸਲਾਹ ਨਾਲ ਸਾਰਾ ਕੰਮ ਕੀਤਾ ਜਾਵੇ।
ਆਮ ਆਮ ਲੋਕਾਂ ਦੀ ਸਹੂਲਤ,
ਬਿਨਾਂ ਲੋਕਾਂ ਦੀ ਸਲਾਹ ਤੋਂ ਜੋ ਅਫਸਰਸ਼ਾਹੀ ਹੈ, ਉਹ ਸਰਕਾਰ ਤੇ ਵੀ ਭਾਰੂ ਆ ਤੇ ਲੋਕਾਂ ਤੇ ਵੀ ਭਾਰੂ ਆ।
ਆਮ
ਨਹੀਂ, ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਜੀ।
ਅਸੀਂ ਸਾਡੀ ਕੋਈ ਗੱਲ ਨਹੀਂ ਅਵੈਧ ਨਹੀਂ ਜੀ, ਮੇਰੀ ਗੱਲ ਸੁਣ ਲਓ, ਕੋਈ ਕਲੋਨੀ ਅਵੈਧ ਨਹੀਂ। ਕਿਹੜੀ ਕਲੋਨੀ ਅਵੈਧ ਆ?
ਅਵੈਧ ਨਹੀਂ ਹੈਗੀ ਤੁਹਾਡੀ ਕੋਈ ਕਲੋਨੀ?
ਹੈ, ਸਾਡੀ ਕਲੋਨੀ ਕਿਹੜੀ ਅਵੈਧ ਆ?
ਅਵੈਧ ਨਹੀਂ ਹੈ? ਨਹੀਂ, ਕੋਈ ਵੀ ਨਹੀਂ ਹੈ।
ਅਣਅਧਿਕਾਰਤ ਕਲੋਨੀ ਕੀ ਤੁਸੀਂ ਗਿਣਦੇ ਹੋ?
ਹਾਂਜੀ,
ਕੋਈ ਨਹੀਂ ਸਾਡੀ ਕਲੋਨੀ ਹੈਗੀ ਅਣਅਧਿਕਾਰਤ। ਅਸੀਂ ਹਾਂਜੀ ਬਿਲਕੁਲ ਵੈਧ ਕਲੋਨੀਆਂ ਨੇ।
ਵੈਧ ਕਲੋਨੀ ਹੈ। ਮੈਂ ਤੁਸੀਂ ਕਹਿ ਰਹੇ ਹੋ ਕਿ ਸਾਡੀ ਕੋਈ ਨਜਾਇਜ਼ ਕਲੋਨੀ ਨਹੀਂ ਹੈ, ਸਾਡੀ ਵੈਧ ਕਲੋਨੀਆਂ ਨੇ।
ਸਰਕਾਰ ਟੈਕਸ ਲਾ ਰਹੀ ਆ ਕਲੋਨੀਆਂ ਦੇ ਉੱਤੇ, ਟੈਕਸ ਲਾ ਰਹੀ ਆ।
ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੀ ਵੈਧ ਕਲੋਨੀਆਂ ਨੇ, ਅਨਵੈਧ ਕਲੋਨੀਆਂ ਨਹੀਂ ਹੈ, ਇਹ ਕਹਿਣਾ ਚਾਹੁੰਦੇ ਤੁਸੀਂ।
ਹਾਂਜੀ ਹਾਂਜੀ, ਵੈਧ ਕਲੋਨੀਆਂ ਨੇ ਸਾਡੀਆਂ, ਅ- ਅਵੈਧ ਨਹੀਂ ਗੀਆਂ,
ਕਹਿ ਰਹੇ ਹੋ ਕਿ ਸਾਡੀ ਕੋਈ ਵੈਧ ਕਲੋਨੀ ਨਹੀਂ ਹੈ, ਮਤਲਬ ਤਾਂ ਹਾਂ ਇਹ ਕਹੋ ਨਾ ਸਰ ਤੁਸੀਂ। ਅਬ
ਸਰ, ਸਰਕਾਰ ਆਪ ਕੰਮ ਕਰ ਰਹੀ ਹੈ।
ਵੈਧ ਕਲੋਨੀਆਂ ਨੇ।
ਬਾਰਾਂ ਬਾਰਾਂ ਹਜ਼ਾਰ ਏਕੜ ਦੇ ਵਿੱਚ ਸਰਕਾਰ ਕਹਿੰਦੀ ਅਸੀਂ ਕਲੋਨੀ
ਹਾਂ,
ਮੈਂ
ਕੱਟਣੀ ਹੈ।
ਤੁਸੀਂ ਨਾ
ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਜਵਾਬ ਦਿੰਦਾ ਜੀ ਇਹਦਾ।
ਇਹਨਾਂ ਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਸਰਕਾਰ ਨੂੰ ਵਿੱਚ ਆਉਣ ਦਾ ਕੀ ਮਤਲਬ ਬਣਦਾ ਇਸ ਟਾਈਮ ਤੇ ਵੀ ਇਹ ਸਾਰਾ ਕੰਮ ਛੱਡ ਕੇ ਕਲੋਨੀਆਂ ਕੱਟੇਗੀ ਸਰਕਾਰ?
ਕੋਈ ਨਹੀਂ, ਕੋਈ
ਸਰਕਾਰ ਨੇ ਮੈਨੂੰ ਐਨਓਸੀ ਦੇ ਦਿੱਤੀ, ਮੇਰੇ ਤੋਂ ਉਹਦੇ ਤੇ ਲੱਖਾਂ ਰੁਪਏ ਲੈ ਲਏ ਜੋ ਵੀ ਬਣਦੀ ਫੀਸ।
ਮੈਂ ਬੇਨਤੀ ਕਰ ਰਿਹਾ, ਪਹਿਲਾਂ ਤਾਂ ਸਾਰੇ media ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੀ ਕੁਟੀਆ ਦੇ ਵਿੱਚ ਤੁਸੀਂ ਚਰਨ ਪਾਏ ਆ।
ਮੇਰੇ ਕੋਲ ਪ੍ਰੂਫ ਨੇ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ।
ਮੈਂ ਕਿਹਾ ਜੀ ਮੈਂ ਸਭ ਕੁਝ, ਮੈਂ ਐਨਓਸੀ ਵੀ ਲੈ ਲਈ, ਜੋ ਵੀ ਚਲੋ ਉਹਨਾਂ ਨੇ ਕਿਹਾ, ਆਪਾਂ ਪੈਸੇ ਵੀ ਜਮ੍ਹਾਂ ਕਰਾ ਦਿੱਤੇ।
ਇਸੇ ਤਰ੍ਹਾਂ ਸਾਡਾ ਸਹਿਯੋਗ ਦਿਓ ਤੇ ਜਿਹੜੀ ਸਾਡੀ ਸਰਕਾਰ ਹੈ ਉਹ ਸਾਡੀਆਂ ਗੱਲਾਂ ਮੰਨ ਲੈਣ ਤੇ ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ।
ਤੁਹਾਨੂੰ ਪਤਾ ਕਾਨੂੰਨ ਕੀ ਕਹਿੰਦਾ? ਕਿ ਜਿਸ ਕਲੋਨੀ ਦੇ ਪਲਾਟ ਹੋਲਡਰਾਂ ਨੇ ਉਹ ਫੀਸਾਂ ਜਮ੍ਹਾਂ ਕਰਾਈਆਂ, ਉਹ ਪੈਸਾ ਉਸੇ ਕਲੋਨੀ ਵਿੱਚ ਖਰਚ ਹੋਣਾ ਚਾਹੀਦਾ, ਲੇਕਿਨ ਉਹ ਨਹੀਂ ਹੋਇਆ।
ਸਾਡੀ ਆਵਾਜ਼ ਉਠਾਓ, media ਨੇ ਉਠਾਉਣੀ ਹੈ।
ਤੁਸੀਂ ਕਿਹਾ ਸੀ ਮੈਂ ਮਕਾਨ ਲਵਾਂ,
ਕੀ ਕਰੋਗੇ ਸਰ?
ਹਾਲੇ ਤੱਕ ਸਾਨੂੰ ਮਿਲ ਨਹੀਂ ਰਿਹਾ, ਤਾਂ ਹੀ ਤਾਂ ਅਸੀਂ ਧੱਕੇ ਖਾ ਰਹੇ ਹਾਂ। ਜੇ ਸਿੱਟਾ ਮਿਲਿਆ ਹੋਵੇ।
ਨਕਸ਼ਾ ਪਾਸ ਕਰਾ ਕੇ ਨਕਸ਼ਾ ਚੱਲੂਗਾ, ਮੈਂ ਵਿਦਆਊਟ ਨਕਸ਼ਾ ਚੱਲੂਗਾ, ਜੋ ਨੋਟੀਫਿਕੇਸ਼ਨ ਹੈਗੀ ਉਸ ਹਿਸਾਬ ਨਾਲ ਚੱਲੂਗਾ, ਲੇਕਿਨ ਵਿਦਆਊਟ ਨੋਟੀਫਿਕੇਸ਼ਨ
ਕਾਹਦੀ
ਉਹ ਸੱਤ ਤਰੀਕ ਹੁਣ ਵੇਖਦੇ ਹਾਂ, ਮੌਕੇ ਪ੍ਰਧਾਨ
ਤੁਸੀਂ ਕਲੋਨੀ ਕੱਟਦੇ ਹੋ।
ਕਲੋਨੀ ਮੈਂ ਨਹੀਂ, ਮੈਂ ਪਲਾਟ ਮੈਂ ਪਲਾਟ ਖਰੀਦਦਾਰ ਹਾਂ, ਮੈਂ ਪਲਾਟ ਹੋਲਡਰ ਹਾਂ।
ਸਾਹਿਬ ਦਾ ਜੋ ਹੁਕਮ ਹੋਏਗਾ, ਸਾਰੇ ਨਾਲ ਨੇ, ਸਾਰੇ ਬਹਿ ਕੇ ਉੱਤੇ ਧਰਨਾ ਲਾਵਾਂਗੇ।
ਇਹ ਸਵਾਲ ਮੈਨੂੰ ਕਰੋ, ਮੈਂ ਪਲਾਟ ਹੋਲਡਰ ਹਾਂ, ਮੈਂ ਪਲਾਟ ਦੀ ਫੀਸ ਦਿੱਤੀ ਆ, ਲੇਕਿਨ ਉਹ ਫੰਡ
ਦੇਖਦੇ ਹਾਂ ਜੀ, ਮੌਕੇ ਦੇ ਹਿਸਾਬ ਨਾਲ ਦੇਖਿਆ ਜਾਏਗਾ।
ਜੋ ਵੀ ਕਮੇਟੀ ਨੇ, ਜੋ ਵੀ ਮਿਊਨਿਸਪਲ ਕਮੇਟੀਆਂ ਨੇ, ਉਹ ਕਿਤੇ ਹੋਰ ਡਾਇਵਰਟ ਖਰਚ ਕਰ ਦਿੱਤੇ, ਜਦ ਕਿ ਕਾਨੂੰਨ ਦੇ ਮੁਤਾਬਕ ਉਹ ਉਸੇ ਕਲੋਨੀ ਦੇ ਪਲਾਟ ਹੋਲਡਰਾਂ ਦੇ ਉੱਤੇ ਹੀ ਖਰਚ ਹੋਣਾ ਚਾਹੀਦਾ।
ਸਾਡੀ ਕੋਈ ਦੋ ਧੜੇਬੰਦੀ ਨਹੀਂ, ਸਾਡੇ ਉਹ ਵੀ ਸਾਡੇ ਭਰਾ ਨੇ। ਏਰੀਆ ਵੱਡਾ, ਇਹ ਪੂਰਾ ਪੰਜਾਬ ਹੈ, ਪੰਜਾਬ ਦੇ ਵਿੱਚ ਸਾਰੀਆਂ ਜਗ੍ਹਾ ਅਲੱਗ-ਅਲੱਗ ਪ੍ਰਧਾਨ ਨੇ।
ਉਹ ਕਾਹਦੇ ਵਾਸਤੇ ਹੈ?
ਕੋਈ ਐਸੀ ਗੱਲ ਨਹੀਂ, ਸਾਡੇ ਕੋਈ ਦੋ ਧੜੇ ਨਹੀਂ ਹੈਗੇ।
ਪਾਣੀ ਦੀ ਸਪਲਾਈ ਲਈ, ਠੀਕ ਹੈ ਜੀ, ਉਹ ਉੱਥੇ ਦੀ ਸੀਵਰੇਜ ਲਈ, ਉੱਥੇ ਦੀ ਡਿਵੈਲਪਮੈਂਟ ਦੇ ਲਈ।
ਇਹ ਸਾਨੂੰ ਵੈਸੇ ਹੀ ਦੋ ਧੜਿਆਂ ਹੀ ਗਿਣੀ ਜਾਂਦੇ, ਦੋ ਧੜੇ ਨਹੀਂ ਹੈਗੇ ਸਾਡੇ।
ਲੇਕਿਨ ਸਰਕਾਰ ਪੈਸੇ ਲੈਂਦੀ ਹੈ, ਉਹਨਾਂ ਉਹਨਾਂ ਕਲੋਨੀਆਂ 'ਚ ਵਾਪਸ ਖਰਚ ਕਿਉਂ ਨਹੀਂ ਕਰਦੀ?
ਸਾਰੀਆਂ ਇੱਕ ਮੰਚ ਤੇ ਇਕੱਠੀਆਂ ਹੋਣਗੀਆਂ ਉਸ ਦਿਨ, ਸਭ ਆਉਣਗੇ ਜਿੰਨੇ ਮੇਰੇ ਵੀ। ਧੰਨਵਾਦ।
ਐਸਐਮਜ਼ੈਡ ਪੰਜਾਬ ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।